ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆ ਅੱਜ ਖੜ੍ਹੇ ਦੇ ਖਾਲਸੇ ਸ਼ਾਮਾਂ ਦੇ ਟਾਈਮ ਤੇ ਸੇਵਾਦਾਰ ਸੇਵਾ ਕਰ ਰਹੇ ਆ ਤੇ ਸਾਰੀ ਵਿਛਾਈ ਜਿਹੜੀ ਚੁੱਕ ਕੇ ਤੇ ਫਿਰ ਸੇਵਾ ਕਰਦੇ। ਸਵੇਰੇ ਦੋ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਣੇ ਆ, ਜਿਨ੍ਹਾਂ ਦੀਆਂ ਭਾਵਨਾ ਨੂੰ ਫਲ ਲੱਗਦਾ, ਗੁਰੂ ਸਾਹਿਬ ਕਿਰਪਾ ਕਰਦੇ ਆ ਤੇ ਮਨੋਕਾਮਨਾ ਪੂਰੀਆਂ ਹੁੰਦੀਆਂ, ਫਿਰ ਸੁੱਖਣਾ ਸੁੱਖਦੇ ਆ ਗੁਰੂ ਸਾਹਿਬ ਅਗਾੜੀ ਇੱਥੇ ਕਰਕੇ ਜਾਂਦੇ ਬਾਬਾ ਧੰਨਾ ਸਿੰਘ ਜੀ ਦੇ ਸਥਾਨਾਂ ਤੇ, ਤੇ ਗੁਰੂ ਸਾਹਿਬ ਕਿਰਪਾ ਕਰਦਾ, ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਪਾਤਸ਼ਾਹ। ਤੇ ਫਿਰ ਅਖੰਡ ਪਾਠ ਸਾਹਿਬ ਆਰੰਭ ਹੋਣੇ ਸਵੇਰੇ, ਐਤਵਾਰ ਭੋਗ ਪਾਏ ਜਾਣੇ। ਤੇ ਸੇਵਾਦਾਰ ਇਸ ਤਰ੍ਹਾਂ ਅੱਠੀਂ ਦਿਨੀ ਜਿਹੜੀ ਇਹ ਸੇਵਾ ਬੜੀ ਸ਼ਰਧਾ ਤੇ ਭਾਵਨਾ ਦੇ ਕਰਦੇ, ਭਾਵਨਾ ਦੇ ਨਾਲ ਕਰਦੇ ਆ। ਆਹ ਸਾਡਾ ਭਾਈ ਨੰਦਰੂਪ ਸਿੰਘ ਜੀ, ਇਹਨਾਂ ਤੇ ਬੜੀ ਕਿਰਪਾ ਕੀਤੀ, ਇਹਨਾਂ ਦੇ ਛੋਟ ਵੱਡੇ ਭਰਾ ਨੂੰ ਮਹਾਰਾਜ ਨੇ ਭੁਜੰਗੀ ਦੀ ਦਾਤ ਬਖਸ਼ੀ। ਮਹਾਰਾਜ ਬਾਬਾ ਧੰਨਾ ਸਿੰਘ ਜੀ ਨੇ ਬੜਾ ਖੁਸ਼ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੇ ਭਾਗ ਲਾਉਂਦਾ ਮਹਾਰਾਜ ਕਿਰਪਾ ਕਰਦਾ। ਇਹ ਦਰਸ਼ਨ ਕਰੋ ਪੀੜ੍ਹਾ ਸਾਹਿਬ ਜੀ ਦੇ, ਉਹ ਬਾਬਾ ਦਿਲਬਾਗ ਸਿੰਘ ਜੀ ਤੇ ਇਹ ਬਾਬਾ ਸ਼ੁਭਕਰਨ ਸਿੰਘ ਜੀ, ਕਿਰਪਾ ਮਹਾਰਾਜ ਦੀ ਗੁਰੂ ਸਾਹਿਬ ਦੀ। ਇਹ ਸਾਰੇ ਜਿੰਨੇ ਵੀ ਆ ਨਾ ਤੰਤੀ ਸਾਜ਼ ਪੂਰੇ ਇਹ ਕਿਰਪਾ ਗੁਰੂ ਸਾਹਿਬ ਦੀ ਵਜਾਉਂਦੇ ਆ। ਤੇ ਸਵੇਰੇ ਆਸਾ ਜੀ ਦੀ ਵਾਰ ਦੇ ਕੀਰਤਨ ਹੁੰਦੇ ਇੱਥੇ ਡੇਲੀ ਚਾਰ ਵਜੇ ਤੋਂ ਛੇ ਵਜੇ ਤੱਕ ਇਹ ਸੇਵਾਦਾਰ ਸੇਵਾ ਕਰਦੇ ਆ। ਮਹਾਰਾਜ ਬਾਬਾ ਧੰਨਾ ਸਿੰਘ ਜੀ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਸੱਚੇ ਪਾਤਸ਼ਾਹ। ਇਸੇ ਤਰ੍ਹਾਂ ਭਾਗ ਲੱਗੇ ਰਹਿੰਦੇ ਆ, ਸੰਗਤਾਂ ਦੂਰੋਂ ਨੇੜੋਂ ਚੱਲ ਕੇ ਆਉਂਦੀਆਂ, ਪਾਲਕੀ ਸਾਹਿਬ ਦੀ ਸੇਵਾ ਸਾਰੀ ਵਿਛਾਈ ਚੁੱਕ ਕੇ ਤੇ ਫਿਰ ਸੇਵਾ ਕਰਦੇ ਆ। ਤੇ ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭ ਹੋਣੇ ਆ, ਅੱਠੀਂ ਦਿਨੀ ਸੇਵਾ ਕਰਨੀ ਕਰਨੀ ਆ ਅਗੇ ਸਾਰੇ ਸਿੰਘਾਂ ਨੇ। ਇਸ ਤਰ੍ਹਾਂ ਮਹਾਰਾਜ ਕਿਰਪਾ ਕਰਦਾ। ਵੇਖੋ ਆਪ ਜੀ ਦਰਸ਼ਨ ਕਰਦੇ ਜੇ। ਇਹ ਸਾਡੇ ਸੇਵਾਦਾਰ ਆ ਰਾਗੀ ਸਿੰਘ ਵੀ ਜੇ, ਇਹ ਭਾਈ ਪ੍ਰਿੰਸ ਸਿੰਘ ਜੀ, ਇਹ ਸਹਾਇਕ ਰਾਗੀ ਆ ਨਾਲ, ਤੇ ਇਹ ਵੀ ਭਾਈ ਸਾਹਿਬ ਰਾਗੀ ਸਿੰਘ ਆ, ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਆ। ਬੜੀ ਕਿਰਪਾ ਗੁਰੂ ਸਾਹਿਬ ਦੀ ਮਹਾਰਾਜ ਦੀ ਸਾਰਿਆਂ ਤੇ ਹੀ, ਇਸੇ ਤਰ੍ਹਾਂ ਹੀ ਮਹਾਰਾਜ ਕਿਰਪਾ ਕਰੇ। ਆ ਵੇਖੋ ਬਾਹਰ ਦਰੀਆਂ ਦੀ ਸੇਵਾ ਕਰਦੇ ਪਏ ਆ। ਇਹ ਸਾਡੇ ਸ਼ਾਹ ਜੀ, ਇਹ ਸੇਠੀ ਸ਼ਾਹ ਜੀ, ਇਹ ਸਰਜੀਤ ਸਿੰਘ ਜੀ ਭਾਜੀ, ਸਾਰੇ ਇਸ ਤਰ੍ਹਾਂ ਪਿਆਰ ਦੇ ਨਾਲ ਸੇਵਾ ਕਰਦੇ ਆ ਜੀ। ਇਹ ਸ਼ਾਮਾਂ ਦੇ ਟਾਈਮ ਤੇ ਸੇਵਾ ਹੁੰਦੀ ਆ। ਮਹਾਰਾਜ ਕਿਰਪਾ ਕਰਦਾ ਵਾ, ਬੜੀ ਕਿਰਪਾ ਗੁਰੂ ਸਾਹਿਬ ਦੀ, ਚੜ੍ਹਦੀ ਕਲਾ ਦੇ ਨਾਲ, ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਸਾਰੀ ਸੇਵਾ ਪਿਆਰ ਦੇ ਨਾਲ ਕਰਦੇ ਆ ਜੀ। ਇਹ ਬਾਬਾ ਧੰਨਾ ਸਿੰਘ ਜੀ ਦਾ ਖੂਹ ਆ, ਕਵੀ ਰਾਜ ਬਾਬਾ ਧੰਨਾ ਸਿੰਘ ਜੀ, ਉਹਨਾਂ ਦਾ ਸਥਾਨ ਆ। ਆਹ ਖੂਹ ਆ ਜੀ। ਇਹ ਨਿਸ਼ਾਨ ਸਾਹਿਬ ਹੈ ਜੀ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।